ਸੁਨੀਲ ਕੁਮਾਰ ਵੀਰਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰਹਿੰਦਾ ਸੀ, ਅਪਸੈਟ ਸੀ ਬਹੁਤ ਹੀ ਜ਼ਿਆਦਾ। ਬਾਪੂ ਵੀ ਵਿਚਾਰਾ ਬਹੁਤ ਪਰੇਸ਼ਾਨ ਸੀ, ਚੱਲ ਫਿਰ ਨਹੀਂ ਸੀ ਹੁੰਦਾ, ਬਾਪੂ ਵੀ ਬਿਮਾਰ ਰਹਿੰਦਾ ਸੀ, ਮਾਂ ਦੀ ਡੈਥ ਹੋ ਗਈ ਸੀ। ਦੋਨੋਂ ਘਰ ਦੇ ਵਿੱਚ ਇਹੀ ਸੀ ਪਿਓ ਪੁੱਤ ਹੀ, ਤੀਜਾ ਕੋਈ ਬੰਦਾ ਹੀ ਹੈ ਨਹੀਂ ਸੀ। ਤੇ 1.5 ਸਾਲ ਦੇ ਵਿੱਚ ਸੁਨੀਲ ਨੇ ਸਾਡੇ ਨਾਲ ਠੀਕ ਹੋਣ ਤੋਂ ਬਾਅਦ ਕਰੀਬ 1 ਸਾਲ ਹੋ ਗਿਆ ਇਹਨੂੰ ਵੀਰੇ ਨੂੰ ਸੇਵਾ ਕਰਾਉਂਦੇ ਨੂੰ, ਪ੍ਰਸ਼ਾਦੇ ਪਾਣੀ ਦੀ, ਕੱਪੜਿਆਂ ਦੀ, ਭਾਂਡਿਆਂ ਦੀ ਸੇਵਾ, ਮੰਜੇ ਬਿਸਤਰਿਆਂ ਦੀ ਸੇਵਾ ਕਰਾਉਂਦਾ ਸੀ।
ਪੱਕਦਾ ਹੋ ਜਾਵੇ ਨਾ, ਮੈਨੂੰ ਰੱਬ ਲੈ ਚਲੋ ਬਸ, ਮੈਨੂੰ ਰੱਬ ਲੈ ਚਲਾ।
ਕੋਈ ਨਾ ਤੂੰ ਪੋਤੇ ਪੋਤੀਆਂ ਦੇਖ ਕੇ ਜਾਵੇਂ, ਇਹਦਾ ਵਿਆਹ ਕਰਕੇ ਵਧੀਆ ਖੁਸ਼ੀ।
ਅਵੇ ਉਹ ਨੰਬਰ ਤੁਹਾਡੀ ਦਇਆ ਚਾਹੀਦੀ, ਤੁਹਾਡੀ ਦਇਆ, ਤੁਹਾਡੀ ਕਿਰਪਾ ਜੀ।
ਮਹਾਰਾਜ ਦੀ, ਮਹਾਰਾਜ ਦੀ ਬਾਪੂ। ਨਹੀਂ ਨਹੀਂ ਬਾਪੂ, ਜਦੋਂ ਅਸੀਂ ਲੈਣ ਗਏ ਸੀ, ਘਰ ਗਏ ਸੀ, ਹਾਲ ਦੇਖ ਕੇ ਬੜਾ ਦੁੱਖ ਲੱਗੇ। ਬਾਪੂ ਉਦੋਂ ਵੀ ਬਹੁਤ ਰੋਇਆ ਸੀ। ਬਾਪੂ ਕਹਿੰਦਾ ਬੜਾ ਸੁੱਖਾਂ ਨਾਲ ਪਾਲਿਆ ਸੀ ਪੁੱਤ, ਬੜਾ ਔਖਾ ਹੋ ਕੇ ਪਾਲਿਆ ਸੀ। ਸੁਨੀਲ ਭਰਾ ਵਾਂ ਤੂੰ ਮੇਰਾ ਭਰਾ, ਧਿਆਨ ਰੱਖਣਾ ਹੁਣ ਬਾਪੂ ਦਾ। ਅੱਛਾ, ਆਖੇ ਲੱਗਣਾ ਬਾਪੂ ਦੇ। ਦੇਖ ਹੁਣ ਬਾਪ ਨੂੰ ਹੀ ਸੇਵਾ ਕਰਨੀ ਹੈ ਤੂੰ।
ਜੀ ਸਤਿ ਸ਼੍ਰੀ ਅਕਾਲ ਜੀ। ਭਾਜੀ ਮੈਂ ਮਨੋਜ ਕੁਮਾਰ ਫਿਰੋਜ਼ਪੁਰ ਸ਼ਹਿਰ ਤੋਂ ਬੋਲ ਰਿਹਾ ਜੀ। ਇਸ ਘਰ ਦੀ ਕੰਡੀਸ਼ਨ ਤੁਸੀਂ ਦੇਖ ਲਈ ਹੋਈ ਹੈ ਜੀ। ਇੱਕ ਬਜ਼ੁਰਗ ਹੈ, ਇੱਕ ਲੜਕਾ ਹੈ ਜਿਹੜਾ ਮੈਂਟਲੀ ਅਪਸੈਟ ਹੈ। ਭਾਜੀ ਇਹ ਤੁਹਾਡੇ ਅੱਗੇ ਰਿਕੁਐਸਟ ਹੈ, ਤੁਹਾਨੂੰ ਅੱਗੇ ਵੀ ਕਾਲ ਕੀਤੀਆਂ, ਵੀਡੀਓ ਵੀ ਕੀਤੀਆਂ ਨੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸੁਨੀਲ ਕੁਮਾਰ ਤੇ ਇਹਦੇ ਫਾਦਰ ਸਾਹਿਬ ਨੇ ਬਾਪੂ ਚਰਨਦਾਸ ਜੀ। ਆਜੋ ਤੁਰੇ ਚੱਲਦੇ ਹਾਂ ਬਾਪੂ। ਸੁਨੀਲ ਕੁਮਾਰ ਵੀਰਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰਹਿੰਦਾ ਸੀ, ਅਪਸੈਟ ਸੀ ਬਹੁਤ ਹੀ ਜ਼ਿਆਦਾ। ਬਾਪੂ ਵੀ ਵਿਚਾਰਾ ਬਹੁਤ ਪਰੇਸ਼ਾਨ ਸੀ, ਚੱਲ ਫਿਰ ਨਹੀਂ ਸੀ ਹੁੰਦਾ, ਬਾਪੂ ਵੀ ਬਿਮਾਰ ਰਹਿੰਦਾ ਸੀ। ਤੇ ਸੁਨੀਲ ਨੇ ਤਾਂ ਪਹਿਲਾਂ ਪੇਂਟਰ ਦਾ ਕੰਮ ਕਰਦਾ ਸੀ, ਰੰਗ ਕਰਦਾ ਸੀ ਕੋਠੀਆਂ ਨੂੰ, ਘਰਾਂ ਨੂੰ। ਕੰਮ ਛੱਡਤਾ ਸੀ, ਅਪਸੈਟ ਹੋ ਗਿਆ ਸੀ, ਮਾਂ ਦੀ ਡੈਥ ਹੋ ਗਈ ਸੀ। ਦੋਨੋਂ ਘਰ ਦੇ ਵਿੱਚ ਇਹੀ ਸੀ ਪਿਓ ਪੁੱਤ ਹੀ, ਤੀਜਾ ਕੋਈ ਬੰਦਾ ਹੀ ਹੈ ਨਹੀਂ ਸੀ, ਨਾ ਕੋਈ ਕਮਾਈ ਦਾ ਸਾਧਨ ਸੀ। ਹਾਲਾਤ ਬਹੁਤ ਬਦਤਰ ਸੀਗੇ। ਫਿਰ ਲੜਾਈ ਕਰਦਾ ਸੀ ਘਰੇ, ਬਾਪੂ ਵੀ ਪਰੇਸ਼ਾਨ ਸੀਗਾ ਬਹੁਤ ਜ਼ਿਆਦਾ। ਸਾਨੂੰ ਵੀਡੀਓ ਭੇਜੀ, ਵੀਰਾਂ ਨੇ ਦੱਸਿਆ, ਅਸੀਂ ਉੱਥੇ ਗਏ ਸੁਨੀਲ ਦੇ ਪਿੰਡ ਘਰ। ਤੁਸੀਂ ਦੇਖੋ ਕੀ ਹਾਲਾਤ ਸੀ ਘਰ ਦੇ ਵਿੱਚ ਉਸ ਟਾਈਮ। ਫਿਰ ਉਸ ਤੋਂ ਬਾਅਦ ਬਾਪੂ ਨੂੰ ਅਸੀਂ ਬੇਨਤੀ ਕੀਤੀ ਵੀ ਤੂੰ ਨਾਲ ਲੈ ਆਈ ਸੁਨੀਲ ਨੂੰ ਸਾਡੇ ਕੋਲੇ ਇੱਥੇ। ਫਿਰ ਇੱਥੇ ਬਾਪੂ ਕੈਂਪ ਤੇ ਲੈ ਕੇ ਆਇਆ। ਮਾਰਚ ਦੇ ਵਿੱਚ 2023 ਦੇ ਵਿੱਚ ਆਏ ਸੀਗੇ। ਕਰੀਬ 1.5 ਸਾਲ ਹੋ ਗਿਆ ਸਾਡੇ ਕੋਲੇ ਸੁਨੀਲ ਨੂੰ ਰਹਿੰਦਿਆਂ। ਤੇ 1.5 ਸਾਲ ਦੇ ਵਿੱਚ ਸੁਨੀਲ ਨੇ ਸਾਡੇ ਨਾਲ ਠੀਕ ਹੋਣ ਤੋਂ ਬਾਅਦ ਕਰੀਬ 1 ਸਾਲ ਹੋ ਗਿਆ ਇਹਨੂੰ ਵੀਰੇ ਨੂੰ ਸੇਵਾ ਕਰਾਉਂਦੇ ਨੂੰ, ਪ੍ਰਸ਼ਾਦੇ ਪਾਣੀ ਦੀ, ਕੱਪੜਿਆਂ ਦੀ, ਭਾਂਡਿਆਂ ਦੀ ਸੇਵਾ, ਮੰਜੇ ਬਿਸਤਰਿਆਂ ਦੀ ਸੇਵਾ ਕਰਾਉਂਦਾ ਸੀ। ਤੇ ਹੁਣ ਬਾਪੂ ਵੀ ਬਜ਼ੁਰਗ ਆ, ਘਰੇ ਕੰਮ ਕਰਦਾ ਔਖਾ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਇਹੀ ਆ ਕਮਾਉਣ ਵਾਲਾ। ਤੇ ਹੁਣ ਬਾਪੂ ਕਹਿੰਦਾ ਮੈਂ ਆਪਦੇ ਪੁੱਤ ਨੂੰ ਲੈ ਕੇ ਜਾਣਾ ਵੀ ਘਰੇ ਜਾ ਕੇ ਕੋਈ ਕੰਮ ਕਰੂਗਾ, ਕੰਮ ਕਰਕੇ ਕੋਈ ਮੈਨੂੰ ਵੀ ਰੋਟੀ ਖਵਾਊਗਾ, ਨਾਲੇ ਮੇਰੀ ਸੇਵਾ ਕਰੂਗਾ। ਤੇ ਹੁਣ ਸੁਨੀਲ ਅੱਜ ਵਾਪਸ ਚੱਲਿਆ ਘਰ। ਸੁਨੀਲ ਕਿਵੇਂ ਆ ਫਿਰ, ਕਿਵੇਂ ਕਰਨਾ ਹੁਣ ਘਰੇ ਕੰਮ ਕਰਾਏਗਾ? ਕੀ ਕੰਮ ਕਰੇਗਾ ਜਾ ਕੇ?
ਹੈਂ?
ਪੇਂਟ ਦਾ ਕਰ ਲਾਂਗੇ।
ਪੇਂਟ ਦਾ ਹੀ ਕੰਮ ਕਰੇਗਾ? ਠੀਕ ਆ। ਪੇਂਟ ਦਾ ਪਹਿਲਾਂ ਤੂੰ ਠੇਕਾ ਲੈਂਦਾ ਹੁੰਦਾ ਸੀਗਾ ਜਾਂ ਦਿਹਾੜੀ ਤੇ ਜਾਂਦਾ ਸੀ? ਦਿਹਾੜੀ ਤੇ ਜਾਂਦਾ ਸੀ।
ਦਿਹਾੜੀ ਤੇ।
ਬਾਪੂ, ਬਾਪੂ ਹੁਣ ਤੁਸੀਂ ਕੋਈ ਕੰਮ ਕਰਦੇ ਹੋ?
ਮੈਂ ਕੁਛ ਨਹੀਂ ਕਰਦਾ, ਮੈਂ ਇਹ ਕਹਿੰਦਾ ਤਾ ਜੀ ਕੰਮ ਕਾਰ ਕਰੇ, ਮੈਂ ਕਿਤੇ ਮਾੜਾ ਮੋਟਾ ਕੀੜੀ ਮਿੰਤੇ ਵਾਲਾ ਕਰਕੇ ਕੁੜੀ ਪਾ ਦੇ, ਰੋਟੀ ਟੁੱਕ ਪੱਕਦਾ ਹੋ ਜਾਵੇ ਇਹਨਾਂ ਦਾ, ਹੈਂ।
ਕੋਈ ਨਾ ਬਾਪੂ, ਤੂੰ ਪੋਤੇ ਪੋਤੀਆਂ ਦੇਖ ਕੇ ਜਾਵੇਂ, ਇਹਦਾ ਵਿਆਹ ਕਰਕੇ ਵਧੀਆ ਖੁਸ਼ੀ।
ਮੈਨੂੰ ਰੱਬ ਲੈ ਚਲੋ ਬਸ, ਮੈਨੂੰ ਰੱਬ ਲੈ ਚਲਾ। ਮੈਂ ਉਹ ਨੰਬਰ ਤੁਹਾਡੀ ਦਇਆ ਚਾਹੀਦੀ, ਤੁਹਾਡੀ ਤੇ ਸਾਡੀ ਕਿਰਪਾ ਜੀ।
ਮਹਾਰਾਜ ਦੀ, ਮਹਾਰਾਜ ਦੀ ਬਾਪੂ। ਨਹੀਂ ਨਹੀਂ ਬਾਪੂ,
ਇਸ ਕਰਕੇ ਬਾਬਾ ਇਹ ਕੋਈ ਹੈ।
ਬਾਪੂ ਚਰਨਦਾਸ ਦਾ ਨਾ ਮਤਲਬ ਜਦੋਂ ਅਸੀਂ ਲੈਣ ਗਏ ਸੀ, ਘਰ ਗਏ ਸੀ, ਹਾਲ ਦੇਖ ਕੇ ਬੜਾ ਦੁੱਖ ਲੱਗੇ। ਬਾਪੂ ਉਦੋਂ ਵੀ ਬਹੁਤ ਰੋਇਆ ਸੀ। ਬਾਪੂ ਕਹਿੰਦਾ ਬੜਾ ਸੁੱਖਾਂ ਨਾਲ ਪਾਲਿਆ ਸੀ ਪੁੱਤ, ਬੜਾ ਔਖਾ ਹੋ ਕੇ ਪਾਲਿਆ ਸੀ ਪੁੱਤ, ਪਰ ਹੁਣ ਜਦੋਂ ਇਸ ਹਾਲਤ ਚੱਲਿਆ ਗਿਆ, ਡਰ ਲੱਗਦਾ ਆਪਦੇ ਪੁੱਤ ਤੋਂ। ਤੇ ਅੱਜ ਉਹੀ ਬਾਪੂ, ਹੁਣ ਬਾਪੂ ਕਿਵੇਂ ਲੱਗਦਾ ਤੈਨੂੰ ਸੁਨੀਲ?
ਮੈਨੂੰ ਤਾਂ ਠੀਕ ਲੱਗਦਾ ਜੀ। ਹੁਣ ਜਿੱਦਾਂ ਤੁਸੀਂ ਕਹਿਣਾ ਮੈਂ ਹੁੰਦਾ ਹੁਣ ਕਹਾਣੀ ਅੱਗੇ ਤੋਰ ਰਿਹਾ ਤੇ ਮੈਂ ਕਿਹਾ ਜਿਹੜਾ ਬਾਈ ਕਿਉਂ ਘੁੰਮਦਾ ਘਰ ਨਹੀਂ, ਮੈਂ ਕਿਹਾ ਠੀਕ ਹੈ।
ਠੀਕ ਆ ਹੁਣ ਸੁਨੀਲ? ਠੀਕ ਆ? ਨਹੀਂ ਨਹੀਂ। ਹਾਂ ਸੁਨੀਲ, ਕਿਵੇਂ ਆ? ਬਾਪੂ ਦੇ ਆਖੇ ਲੱਗੇਗਾ ਫਿਰ? ਪੈਰੀਂ ਹੱਥ ਲਾ। ਪੈਰ ਕਿੱਥੇ ਆ ਦੋਨੇ? ਹੱਥ ਕਿੱਥੇ ਤੇਰੇ ਦੋਨੇ? ਹਾਂ
ਇਹ ਨਾ ਮੈਂ ਨਹੀਂ ਨਹੀਂ ਕਰਦਾ ਪਾਣਾ, ਜੇ ਮਿੱਤਰਾ ਫੇਰ ਆ ਗਿਆ ਫਿਰ ਮੈਂ ਇੱਥੇ ਫੇਰ ਜਾ ਦੇਣਾ, ਮੈਂ ਤੈਨੂੰ ਦੱਸਾਂ।
ਸੁਨੀਲ, ਭਰਾ ਵਾਂ ਤੂੰ ਮੇਰਾ ਭਰਾ,
ਠੀਕ ਹੈ ਬਾਈ।
ਧਿਆਨ ਰੱਖਣਾ ਹੁਣ ਬਾਪੂ ਦਾ। ਅੱਛਾ, ਆਖੇ ਲੱਗਣਾ ਬਾਪੂ ਦੇ।
ਅੱਛਾ
ਦੇਖ ਹੁਣ ਬਾਪ ਨੂੰ ਵੀ ਸੇਵਾ ਕਰਨੀ ਆ ਤੂੰ ਬੁੱਢੇ ਬਾਰੇ ਪੁੱਤ, ਹੈਨਾ? ਕਰੇਗਾ ਨਾ ਸੇਵਾ? ਠੀਕ ਹੈ ਬਾਪੂ, ਤੇਰਾ ਪੁੱਤ ਸਮੰਡਣਾ ਹੋਵੇ ਤੈਨੂੰ, ਘਰੇ ਖੁਸ਼ੀਆਂ ਆਵਣ ਤੇਰੇ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ, ਬਸ ਇਹੀ।
ਚੰਗਾ। ਅੱਛਾ ਜੀ ਬਾਈ। ਅੱਛਾ ਜੀ, ਅੱਛਾ ਤੁਹਾਡੀ ਕਿਰਪਾ ਜੀ।
ਹੁਣ ਇਹਨੂੰ ਬਾਪੂ ਕੋਈ ਦਿੱਕਤ ਨਹੀਂ, ਸਾਰੇ ਕੰਮ ਕਾਰ ਕਰਦਾ ਇਹ, ਬਿਲਕੁਲ ਠੀਕ ਹੈ ਬਾਪੂ।
ਅੱਛਾ ਜੀ, ਹੁਣ ਦਵਾ ਦੂ ਤਾਂ ਨਹੀਂ ਖਾਣੀ ਲੋੜ?
ਹਾਂ, ਕੋਈ ਮਸਲਾ ਨਹੀਂ ਇਦਾਂ ਦਾ। ਦਵਾਈ ਚੱਲਦੀ ਹੈ ਇਹਦੀ, ਪਰ ਦਵਾਈ ਮੰਨ ਲਓ ਇੱਕ ਅੱਧੀ ਗੋਲੀ ਹੋਈ ਹੈ ਬਾਪੂ, ਕੋਈ ਜ਼ਿਆਦਾ ਨਹੀਂ।
ਅੱਛਾ ਜੀ।
ਠੀਕ ਹੈ ਸੁਨੀਲ, ਦਵਾਈ ਖਾਨਾ ਨਾ?
ਖਾਣੇ ਖਾਣੇ ਡੇਲੀ।
ਹਾਂ, ਤੇ ਬਸ ਦਵਾਈ ਮਹੀਨੇ ਬਾਅਦ ਆ ਕੇ ਇਹਨੂੰ ਤੁਸੀਂ ਲੈ ਜਾ ਕਰਨੀ ਆ।
ਅੱਛਾ ਜੀ, ਮੈਨੂੰ
ਤੁਸੀਂ
ਇਹ ਤੇਰਾ
ਦੱਸ ਦਿਓ।
ਕੀ ਕੰਮ ਕਰਦੇ ਸੀ?
ਹਾਂਜੀ, ਮੈਂ ਪਹਿਲਾਂ ਜੋੜਿਆਂ ਦਾ ਕੰਮ ਕਰਦਾ ਤਾ ਜੀ, ਫਿਰ ਨਵਿਆਂ ਦਾ ਦੁਕਾਨ ਨਾਲ ਭਾਈ ਨਾਲ, ਫਿਰ ਭਾਈ ਦੀ ਮੌਤ ਹੋ ਗਈ, ਫਿਰ ਮੈਂ ਘਰ ਦੇ ਮਰ ਗਏ, ਫਿਰ ਉਹ ਜੋੜਿਆਂ ਦਾ ਹੀ ਛੱਡ ਦਿੱਤਾ।
ਤੁਸੀਂ ਕੀ ਕੰਮ ਕਰਦੇ? ਪਾਲਸ਼ ਕਰਦੇ ਸੀ? ਨਵੇਂ ਜੋੜਿਆਂ ਦਾ? ਪਹਿਲਾਂ ਜੋੜਿਆਂ ਦਾ ਕਰਦੇ।
ਹਾਂਜੀ ਹਾਂਜੀ, ਫਿਰ ਇਸ ਕਰਕੇ ਟਾਈਮ ਪਾਸ ਕਰਦੇ ਹਾਂ।
ਕੋਈ ਨਾ ਬਾਪੂ,
ਵਧੀਆ ਵਧੀਆ, ਆਪਦੇ ਘਰੇ ਲੈ ਕੇ ਜਾਓ,
ਅੱਛਾ
ਕਰਿਓ ਜੀ ਅਰਦਾਸ।
ਆਪਦਾ ਟਾਈਮ ਪਾਸ ਕਰੋ।
ਸੁਨੀਲ ਕੁਮਾਰ ਆਪਣੇ ਘਰ ਚੱਲਿਆ, ਬਾਪੂ ਚਰਨਦਾਸ ਪੁੱਤ, ਬਾਪੂ ਦਾ ਪੁੱਤ ਆਪਣੇ ਘਰ ਚੱਲਿਆ।
ਲੈ ਬਈ, ਬੋਲਣਾ ਨਹੀਂ ਆਪਦੇ ਪਿਓ ਨੂੰ, ਪੂਰੀ ਇੱਜ਼ਤ ਕਰਨੀ ਆ। ਆ ਹੁਣ ਖੜੇ ਆ, ਜੇ ਲਾਂਭਾ ਆਇਆ ਫੇਰ ਅੱਜ ਨਹੀਂ ਇੱਥੇ ਨਹੀਂ ਲੱਗਣਾ ਫਿਰ।
ਬਾਪੂ ਕੇਸਰ ਪੂਰੀ ਮੰਨ ਲਓ ਦੱਸ ਰਿਹਾ ਉਹਨੂੰ।
ਹਾਂ, ਆਪਦਾ ਕੰਮ ਕਰਕੇ ਦਿਖਾ। ਇਹ ਬਾਈ ਦੀ ਸ਼ੋਭਾ ਵੀ ਉਹਨੇ ਮੈਨੂੰ ਸਾਂਭਿਆ ਤਾਂ ਮੈਂ ਆਏ ਮੈਂ ਹੁਣ ਸ਼ੋਭਾ ਕਰਦਾ, ਭਾਈਆਂ ਦੀ ਵੀ ਨਹੀਂ ਸ਼ੋਭਾ ਕਰਦਾ, ਪਰ ਮਰੇ ਧਿਆਨ ਦੀ ਪਤਾ ਤਾਂ ਲੈਣਾ ਪੈਂਦਾ।
ਹਾਂ।
ਹੋਰ ਕੀ ਕਰੀਏ ਹੁਣ, ਸਾਡਾ ਨਹੀਂ ਲਿਆ ਨਾ ਰੱਬ ਤਾਂ ਦੇਖਦਾ। ਜੇ ਆਪਾਂ ਕਿਸੇ ਦੀ ਸੋਚਾਂਗੇ ਤਾਂ ਹੀ।
ਤੇ ਬਾਪੂ ਕੇਸਰ ਸਿੰਘ ਢਾਲੀਵਾਲ ਸਾਡੇ ਸਭ ਤੋਂ ਪਹਿਲੇ ਮੈਂਬਰ ਨੇ ਜਿੱਥੋਂ ਇਹ ਸੇਵਾ ਦਾ ਮੁੱਢ ਬੱਧਿਆ।
ਹਾਂ, ਅੱਜ ਤਾਂ ਦੇਖੋਗੇ ਤੁਸੀਂ ਕੀ ਬਣਦਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।